ਦੇਖੋ ਜੀ, ਸਾਨ੍ਹਾਂ ਦਾ ਘੋਲ ਹੈ ਜਿੱਦਾਂ ਕਹਿੰਦੇ ਹੁੰਦੇ ਆ। ਇੱਕ ਪਾਸੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਦੂਜੇ ਪਾਸੇ ਸਾਬਕਾ ਕੇਂਦਰੀ ਮੰਤਰੀ ਤੇ ਸਾਬਕਾ ਪੰਜਾਬ ਪ੍ਰਧਾਨ ਵਿਜੇ ਸਾਂਪਲਾ। ਪਿੰਡਾਂ ਦੇ ਵਿੱਚ ਇਹ ਕਹਿੰਦੇ ਹੁੰਦੇ ਸ਼ਰੀਕੇਬਾਜ਼ੀ, ਇਹ ਪੱਚੀ ਪੱਚੀ ਤੀਹ ਤੀਹ ਸਾਲ ਤੱਕ ਵੀ ਚੱਲਦੀ ਰਹਿੰਦੀ ਆ।
ਤੁਸੀਂ ਕਿਹਾ ਕਿ ਵਿਜੇ ਸਾਂਪਲਾ ਜੀ ਰੁੱਸੇ ਨੇ, ਕੀ ਉਹਨਾਂ ਨੂੰ ਸੋਮ ਪ੍ਰਕਾਸ਼ ਜੀ ਮਨਾਉਣ ਜਾਣਗੇ?
ਬਿਲਕੁਲ ਨਹੀਂ ਜਾਣਗੇ, ਸੋਮ ਪ੍ਰਕਾਸ਼ ਨੇ ਤਾਂ ਕਲੀਅਰ ਕੱਟ ਕਰਤਾ। ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਚੰਨੀ ਇਸ 'ਚ ਆ ਗਏ। ਉਸ ਤੋਂ ਬਾਅਦ 'ਚ ਸੁੱਖੀ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਸਾਂਪਲਾ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਇੱਥੋਂ ਤੱਕ ਕਹਿ ਵੀ ਹੁਣ ਅਸੀਂ ਚੱਲੇ ਹਾਂ ਦਿੱਲੀ ਨੂੰ ਗੱਡੀ ਜਾ ਕੇ ਆਪਣੇ ਰਾਹੁਲ ਗਾਂਧੀ ਨਾਲ ਗੱਲ ਕਰਾਂਗੇ, ਜੇ ਹਾਂ ਕਰਤੀ ਟਿਕਟ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਇਹ ਲੜਨਗੇ। ਅੱਧੀ ਰਾਤ ਨੂੰ ਸਾਂਪਲਾ ਨੂੰ ਦਿੱਲੀ ਤੋਂ ਫੋਨ ਆ ਗਿਆ, ਟਰੂ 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 ਜਦੋਂ ਵੱਜੀ ਤੇ ਸਾਂਪਲਾ ਨੇ ਦੇਖਿਆ ਵੀ ਨੰਬਰ ਜਾਣਿਆ ਪਛਾਣਿਆ, ਚੱਕ ਲਿਆ। ਉਹਨਾਂ ਨੇ ਸਾਂਪਲਾ ਨੂੰ ਕਹਿਤਾ ਵੀ ਵਿਜੇ ਸਾਂਪਲਾ ਜੀ ਬੜਾ ਕੁਝ ਪਾਰਟੀਆਂ ਦਿੱਤਾ, ਹੁਣ ਤੁਸੀਂ ਚੱਲੋ ਨਾਲ, ਪਾਰਟੀ ਮਾਂ ਹੁੰਦੀ ਆ, ਪਾਰਟੀ ਨੂੰ ਤੁਹਾਡੀ ਲੋੜ ਆ। ਵਿਜੇ ਸਾਂਪਲਾ ਕਹਿੰਦੇ ਜੈਸ ਬੌਸ। ਸੁਨੀਲ ਜਾਖੜ, ਸੁੰਦਰ ਸ਼ਾਮ ਅਰੋੜਾ ਜੀ ਸਾਬਕਾ ਮੰਤਰੀ ਤੇ ਹੁਣ ਭਾਜਪਾ 'ਚ ਆ, ਇਹ ਦੋਨਾਂ ਨੇ ਜਾ ਕੇ ਉੱਥੇ ਮਨਾਉਣਾ ਸ਼ੁਰੂ ਕਰਤਾ ਸਾਂਪਲਾ ਨੂੰ। ਜਦੋਂ ਜਾਖੜ ਆ ਗਏ, ਉਦੋਂ ਦੂਏ ਦਿਨ ਹੀ ਵਿਜੇ ਸਾਂਪਲਾ ਨੇ ਆਪਣੀ ਇਨੋਵਾ ਗੱਡੀ ਚੱਕੀ, ਗਨਮੈਨ ਨਾਲ ਲਏ, ਦੋ ਗੱਡੀਆਂ ਅੱਗੇ ਦੋ ਗੱਡੀਆਂ ਪਿੱਛੇ, ਟੂੰ ਟੂੰ ਕਰਦਿਆਂ ਹੂਟਰ ਵੱਜਦੇ ਗੁਰੂ ਹਰਕ੍ਰਿਸ਼ਨ ਨਗਰ ਫਗਵਾੜਾ ਆ ਗਏ, ਕੋਠੀ ਦੇ ਵਿੱਚ ਬਹਿ ਗਏ। ਉਹਨਾਂ ਨੇ ਉੱਥੋਂ ਤੁਰਨ ਲੱਗੇ ਆਪਣੇ ਸਮਰਥਕਾਂ ਨੂੰ ਫੋਨ ਕਰਨਾ ਸ਼ੁਰੂ ਕਰਤਾ। ਕਿਸੇ ਕੋਲ ਵੀਵੋ ਦਾ ਫੋਨ ਸੀ, ਕਿਸੇ ਕੋਲ ਐਪਲ ਦਾ ਸੀ, ਕਿਸੇ ਕੋਲ ਸੈਮਸੰਗ ਦਾ ਸੀ। ਰਿੰਗਾਂ ਵੱਜੀਆਂ, ਕਹਿੰਦੇ ਵੀ ਆ ਜਾਓ ਸ਼ਾਮ ਨੂੰ ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਸਾਂਪਲਾ ਸਾਹਿਬ ਦੀ ਕੋਠੀ ਉਡੀਕ ਰਹੇ ਆ। ਸਾਂਪਲਾ ਧੜੇ ਦੇ ਲੋਕ ਇਹ ਕਹਿੰਦੇ ਸਨ ਵੀ ਸਾਨੂੰ ਟਿਕਟ ਮਿਲ ਗਈ ਆ, ਸੋਮ ਪ੍ਰਕਾਸ਼ ਜਾਂ ਅਨੀਤਾ ਸੋਮ ਨੂੰ ਟਿਕਟ ਨਹੀਂ ਮਿਲਣੀ, ਦੋ ਚਾਰ ਦਿਨ ਦੇ ਵਿੱਚ ਫਗਵਾੜੇ ਵਾਲੀ ਅਰਬਨ ਸਟੇਟ ਦੀ ਕੋਠੀ ਨੂੰ ਜਿੰਦਾ ਲਾ ਕੇ ਮੋਹਾਲੀ ਚਲ ਜਾਣਗੇ। ਪਰ ਹੋਇਆ ਭਾਈ ਉਲਟ। ਪ੍ਰਤਾਪ ਸਿੰਘ ਬਾਜਵਾ ਨੇ ਇੱਥੋਂ ਤੱਕ ਕਹਿਤਾ, ਡਾਕਟਰ ਰਾਜਕੁਮਾਰ ਚੱਬੇਵਾਲ ਦੀ ਧੌਣ ਤੇ ਗੋਡਾ ਰੱਖ ਕੇ ਭਗਵੰਤ ਮਾਨ ਨੇ ਸ਼ਾਮਲ ਕੀਤਾ ਆਮ ਆਦਮੀ ਪਾਰਟੀ 'ਚ। ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਸੀ, ਭਾਈ ਸਾਹਿਬ ਕਿੱਦਾਂ ਕਰਨੀ ਆ, ਚੋਣ ਲੜਨੀ ਆ, ਆਮ ਆਦਮੀ ਪਾਰਟੀ ਸ਼ਾਮਲ ਹੋਣਾ ਕਿ ਜਾਂ ਫਿਰ ਭੇਜਾਂ ਦੋ ਬੰਦੇ। ਹਾਲਾਂਕਿ ਸਰਦਾਰ ਜੋਗਿੰਦਰ ਸਿੰਘ ਮਾਨ ਹੋਏ, ਹਰਜੀ ਮਾਨ ਹੋਏ, ਦਲਜੀਤ ਰਾਜੂ ਹੋਏ, ਇਹ ਤਿੱਕੜੀ ਜਿਹੜੀ ਆ ਨਾ, ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਬੜਾ ਜ਼ੋਰ ਦੇ ਰਹੇ ਆ। ਜੋਗਿੰਦਰ ਸਿੰਘ ਮਾਨ ਦੀ ਮੁੱਛ ਦਾ ਸਵਾਲ ਬਣਿਆ ਫਗਵਾੜਾ ਜਿੱਤਣਾ। ਜੋਗਿੰਦਰ ਸਿੰਘ ਮਾਨ ਗੱਡੀ ਝੱਕਦੇ ਆ, ਇਨੋਵਾ ਗੱਡੀ ਉਹਨਾਂ ਨੇ ਨਵੀਂ ਲੈ ਲਈ ਆ ਪ੍ਰਚਾਰ ਕਰਨ ਲਈ, ਟਾਇਰ ਨਵੇਂ ਪਵਾ ਲਏ ਆ, ਬੰਦੇ ਨਾਲ ਰੱਖੇ ਆ ਪੁਰਾਣੇ ਬੰਦੇ, ਹਨਾ। ਸੂਤਰਾਂ ਤੋਂ ਇਹ ਪਤਾ ਚੱਲਿਆ ਵੀ ਪਾਰਟੀ ਜਿਹੜੇ ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ, ਉਹਨਾਂ ਨੂੰ ਟਿਕਟ ਦੇਣਾ ਚਾਹੁੰਦੀ ਸੀ, ਉਹਨਾਂ ਨੂੰ ਚੋਣ ਲੜਾਉਣਾ ਚਾਹੁੰਦੇ ਸਨ। ਪਰ ਐਮਐਲਏ ਧਾਲੀਵਾਲ ਇਹ ਸੋਚਦੇ ਸਨ ਵੀ ਕੀ ਲੈਣਾ ਯਾਰ ਬੱਲੇ ਬੱਲੇ ਤੋਂ ਐਮਐਲਏ ਬਣ ਗਏ ਆ, ਰੀਵਨ ਰੂਵਨ ਪਿੰਡਾਂ 'ਚ ਕੱਟੀ ਜਾਂਦੇ ਆ, ਏਸੀ ਲਾਲੀ ਦਾ, ਸਵੇਰੇ ਸ਼ਾਮ ਕਿਤੇ ਥੱਕ ਜਾਈਦਾ ਸੌਂ ਵੀ ਜਾਈਦਾ, ਖਰਚਾ ਵੀ ਬਹੁਤ ਜ਼ਿਆਦਾ ਹੋਣਾ, ਐਮਐਲਏ ਹੁਣ ਹੈਗੇ ਆ, ਪਤਾ ਨਹੀਂ ਜਿੱਤਣਾ ਕਿ ਨਹੀਂ ਹੋਣਾ, ਸਰਕਾਰ ਵੀ ਹੈ ਨਹੀਂ, ਵੀ ਪੰਗੇ 'ਚ ਪੈਣਾ ਨਹੀਂ ਚਾਹੁੰਦੇ।
ਕਹਿੰਦਾ ਧੂੜਾਂ ਉਡਾ ਦੂ। ਬੀਬੀ ਜਗੀਰ ਕੌਰ ਵੀ ਬੈਠੇ ਆ, ਹੋਰ ਵੱਡੇ ਲੀਡਰ ਬੈਠੇ ਆ, ਰਣਜੀਤ ਸਿੰਘ ਖੁਰਾਣਾ ਵੱਡੇ ਬਿਜ਼ਨਸਮੈਨ ਆ, ਪਰ ਜਦੋਂ ਕਹਿੰਦੇ ਗੱਲ ਪੱਗ ਤੇ ਆ ਗਈ, ਇੱਜ਼ਤ ਤੇ ਆ ਗਈ, ਜਦੋਂ ਸੁਖਬੀਰ ਸਿੰਘ ਬਾਦਲ ਦੀ ਅਣਖ ਦਾ ਸਵਾਲ ਆ ਗਿਆ, ਮਜੀਠੀਆ ਸਾਹਿਬ ਦੇ ਉਹ ਮੇਨ ਬੰਦੇ ਰਾਈਟ ਹੈਂਡ ਆ, ਪਿੱਛੇ ਨਹੀਂ ਕਹਿੰਦੇ ਰਹਿਣਾ।
ਅੱਜ ਅਸੀਂ ਗੱਲਬਾਤ ਕਰਾਂਗੇ ਹਲਕਾ ਹੁਸ਼ਿਆਰਪੁਰ ਦੀ। ਇਸ ਦੇ ਬਾਰੇ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Hardip Singh Taggar ਸਰ।
ਸੋ ਬਿਲਕੁਲ ਜੀ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਬਠਿੰਡਾ ਹੌਟ ਸੀਟ ਬਣ ਗਈ ਆ, ਕੋਈ ਕਹਿੰਦਾ ਜੀ ਸੰਗਰੂਰ ਹੌਟ ਸੀਟ ਬਣ ਗਈ ਆ, ਬਹੁਤ ਸਾਰੇ ਲੋਕ ਲੁਧਿਆਣਾ ਹੌਟ ਸੀਟ ਬਣ ਗਈ ਆ, ਪਰ ਇਸ ਵੇਲੇ ਹਲਕਾ ਹੁਸ਼ਿਆਰਪੁਰ ਵੀ ਘੱਟ ਨਹੀਂ। ਇਸ ਵੇਲੇ ਬਹੁਤ ਵੱਡੇ ਵੱਡੇ ਚਿਹਰੇ ਮੈਦਾਨ ਦੇ ਵਿੱਚ ਕੁੱਦ ਚੁੱਕੇ ਆ, ਹੁਣ ਕੁੰਡੀਆਂ ਦੇ ਸਿੰਗ ਫਸ ਗਏ ਆ। ਕੌਣ ਨਿੱਤਰੂ ਬੜੇਵੇਂ ਖਾਣੀ ਚਾਰ ਜੂਨ ਨੂੰ ਪਤਾ ਲੱਗਣਾ। ਭਾਜਪਾ ਨੇ ਆਪਣਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼, ਕਾਂਗਰਸ ਦਾ ਉਮੀਦਵਾਰ ਆਮ ਆਦਮੀ ਪਾਰਟੀ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਐਲਾਨ ਦਿੱਤਾ ਹੈਗਾ। ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸੋਹਣ ਸਿੰਘ ਠੰਡਲ ਦਾ ਨਾਮ ਐਲਾਨ ਕਰਤਾ, ਬਸਪਾ ਨੇ ਵੀ ਆਪਣਾ ਐਲਾਨ ਕੀਤਾ ਹੈਗਾ ਤੇ ਖਾਸ ਤੌਰ ਤੇ ਜਿਹੜੀਆਂ ਹੋਰ ਪਾਰਟੀਆਂ ਹੈਗੀਆਂ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹਨਾਂ ਨੇ ਐਲਾਨ ਕਰਨਾ ਹੋਣਾ ਜੇ ਬਾਕੀ ਹੈਗਾ ਆ।
ਤੱਗੜ ਸਾਹਿਬ, ਜੇਕਰ ਆਪਾਂ ਗੱਲ ਕਰੀਏ ਭਾਜਪਾ ਦੀ, ਇਸ ਦੇ ਵਿੱਚ ਕਾਫੀ ਕਾਟੋ ਕਲੇਸ਼ ਚੱਲ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਕਾਟੋ ਕਲੇਸ਼ ਨੂੰ?
ਦੇਖੋ ਜੀ, ਸਾਨ੍ਹਾਂ ਦਾ ਘੋਲ ਹੈ ਜਿੱਦਾਂ ਕਹਿੰਦੇ ਹੁੰਦੇ ਆ, ਇੱਕ ਪਾਸੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਦੂਜੇ ਪਾਸੇ ਸਾਬਕਾ ਕੇਂਦਰੀ ਮੰਤਰੀ ਤੇ ਸਾਬਕਾ ਪੰਜਾਬ ਪ੍ਰਧਾਨ ਵਿਜੇ ਸਾਂਪਲਾ। ਵੱਡੇ ਚਿਹਰੇ ਆ, ਵੱਡਾ ਕੱਦ ਆ, ਵੱਡੀਆਂ ਗੱਲਾਂ ਆ। ਦੇਖਣਾ ਹੁਣ ਇਹ ਆ ਵੀ ਇਸ ਵਾਰ ਜਿੱਤ ਕਿਹਦੀ ਹੁੰਦੀ ਆ। ਹਾਲਾਂਕਿ ਕਦੇ ਵਿਜੇ ਸਾਂਪਲਾ ਧੋਬੀ ਪਟਕੀ ਮਾਰਦੇ ਆ, ਕਦੇ ਸੋਮ ਪ੍ਰਕਾਸ਼ ਧੋਬੀ ਪਟਕੀ ਮਾਰਦੇ ਆ, ਪਰ ਹੁਣ ਦਸ ਸਾਲਾਂ ਤੋਂ ਸੋਮ ਪ੍ਰਕਾਸ਼ ਨੇ ਵਿਜੇ ਸਾਂਪਲਾ ਨੇ ਨੱਕ 'ਚ ਧੂੰਆਂ ਲਿਆ ਕੇ ਰੱਖਤਾ। ਵਿਜੇ ਸਾਂਪਲਾ ਇਸ ਵੇਲੇ ਬੜੇ ਮਜ਼ਬੂਤ ਮੰਨੇ ਜਾਂਦੇ ਸਨ ਤੇ ਅਸੀਂ ਪਿਛਲੇ ਦੋ ਤਿੰਨ ਪਾਰਟੀਆਂ ਦੇ ਮਿਲੇ ਆ, ਉਹਨਾਂ ਨੇ ਚਿਹਰੇ ਤੇ ਕਾਫੀ ਨੂਰ ਸੀ, ਛੇ ਫੁੱਟ ਕੱਦ ਹੈਗਾ ਤਾਂ ਜਦੋਂ ਚੱਲਦੇ ਆ ਤਾਂ ਲੋਕੀ ਹੱਥ ਮਿਲਾਉਣ ਨੂੰ ਤਰਸਦੇ ਆ। ਜਦੋਂ ਮੈਂ ਪਤਾ ਕੀਤਾ, ਉਹਨਾਂ ਦੇ ਸਪੋਰਟਰਾਂ ਨੇ ਮੈਨੂੰ ਇਹ ਕਿਹਾ ਵੀ ਸਾਨੂੰ ਅਮਿਤ ਸ਼ਾਹ ਨੇ ਹਾਂ ਕਰ ਦਿੱਤੀ ਹੈਗੀ ਆ। ਉਹ ਕਹਿੰਦੇ ਸਾਂਪਲਾ ਸਾਹਿਬ ਦਿੱਲੀ ਬੈਠੇ ਕੀ ਕਰਦੇ ਹੋ, ਚਲੋ ਤੁਸੀਂ ਆਪਣੇ ਹਲਕੇ ਦੇ ਵਿੱਚ ਜਾ ਕੇ ਜ਼ੋਰ ਜ਼ੋਰ ਲਾਓ ਹਨਾ। ਤੇ ਬੜੀ ਚਾਅ ਦੇ ਨਾਲ ਇਨੋਵਾ ਗੱਡੀ ਸੌ ਦੀ ਸਪੀਡ ਤੇ ਦਿੱਲੀਓਂ ਟੂੰ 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 ਕਰਦੀ ਹੁਸ਼ਿਆਰਪੁਰ ਪਹੁੰਚ ਗਈ। ਫਿਰ ਫਗਵਾੜੇ ਹੀ ਆਪਣੇ ਸਮਰਥਕਾਂ ਨੂੰ ਕਹਿਤਾ ਵੀ ਚੱਕ ਦਿਓ ਫੱਟੇ, ਵੋਟਾਂ ਪਾਇਓ, ਆਪਾਂ ਜਿੱਤ ਜਾਣਾ, ਮੰਤਰੀ ਆਪਣਾ ਬਣਨਾ ਤੈਅ ਆ। ਪਰ ਹੋਇਆ ਕੁਝ ਉਲਟ। ਹੁਣ ਨਾ ਤਾਂ ਵਿਜੇ ਸਾਂਪਲਾ ਨੂੰ ਟਿਕਟ ਮਿਲੀ, ਹਾਲਾਂਕਿ ਰੇਸ ਦੇ ਵਿੱਚ ਵਿਜੇ ਸਾਂਪਲਾ ਸਨ, ਸੋਮ ਪ੍ਰਕਾਸ਼ ਸਨ, ਦੋ ਕੁ ਤਿੰਨ ਹੋਰ ਲੀਡਰ ਸਨ। ਇਸ ਵੇਲੇ ਟਿਕਟ ਮਿਲ ਗਈ ਆ ਸਮਾਜ ਸੇਵਿਕਾ ਮੈਡਮ ਜੋ ਆਪਣੇ ਆਪ ਨੂੰ ਕਹਾਉਂਦੇ ਆ ਅਨੀਤਾ ਸੋਮ ਪ੍ਰਕਾਸ਼, ਉਹਨਾਂ ਨੂੰ ਟਿਕਟ ਮਿਲ ਗਈ। ਟਿਕਟ ਮਿਲਣ ਦੇ ਸਾਰ ਹੀ ਸਾਂਪਲਾ ਨੂੰ ਬੜੀ ਟੈਨਸ਼ਨ ਹੋ ਗਈ। ਉਹ ਕਹਿੰਦੇ ਆਹ ਕੀ ਹੋ ਗਈ ਯਾਰ, ਆਹ ਤਾਂ ਜੱਗੋ ਤੇਰ੍ਹਵੀਂ ਗੱਲ ਹੋ ਗਈ, ਚਲੋ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੰਦੇ, ਪਰ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਕਿੱਦਾਂ ਮਿਲੀ? ਉਹਨਾਂ ਨੇ ਇਹ ਆਪਣੇ ਆਵਾਜ਼ ਉਠਾਈ ਬਈ ਅਨੀਤਾ ਸੋਮ ਪ੍ਰਕਾਸ਼ ਤਾਂ ਇਸ ਰੇਸ ਵਿੱਚ ਨਹੀਂ ਸਨ, ਉਹਨਾਂ ਨੂੰ ਟਿਕਟ ਕਿੱਦਾਂ ਮਿਲ ਗਈ? ਇਸ ਵੇਲੇ ਮਤਲਬ ਧੋਬੀ ਪੱਟ ਕੇ ਆ ਪਿੰਡਾਂ ਦੇ ਵਿੱਚ ਇਹ ਕਹਿੰਦੇ ਹੁੰਦੇ ਸ਼ਰੀਕੇਬਾਜ਼ੀ, ਇਹ ਪੱਚੀ ਪੱਚੀ ਤੀਹ ਤੀਹ ਸਾਲ ਤੱਕ ਵੀ ਚੱਲਦੀ ਰਹਿੰਦੀ ਆ। ਸੋ ਇਸ ਵੇਲੇ ਜੇ ਆਪਾਂ ਸੋਮ ਪ੍ਰਕਾਸ਼ ਧੜੇ ਦੀ ਗੱਲ ਕਰੀਏ ਤਾਂ ਖੁਸ਼ੀਆਂ ਆ, ਢੋਲ ਵੱਜਦੇ ਆ, ਪਟਾਕੇ ਚੱਲਦੇ ਆ, ਲੱਡੂ ਵੰਡੇ ਜਾ ਰਹੇ ਆ।
ਵਿਜੇ ਸਾਂਪਲਾ ਦੀ ਕੋਠੀ 'ਚ ਸਨਾਟਾ, ਵਿਜੇ ਸਾਂਪਲਾ ਦੇ ਸਪੋਰਟਰਾਂ 'ਚ ਨਿਰਾਸ਼ਾ ਇਹ ਦਿਖਾਈ ਦੇ ਰਹੀ ਆ ਤੇ ਉਹ ਇਸ ਵੇਲੇ ਰੁੱਸੇ ਰੁੱਸੇ ਜਿਹੇ ਲੱਗ ਰਹੇ ਆ।
ਤੱਗੜ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਵਿਜੇ ਸਾਂਪਲਾ ਜੀ ਰੁੱਸੇ ਨੇ, ਕੀ ਉਹਨਾਂ ਨੂੰ ਸੋਮ ਪ੍ਰਕਾਸ਼ ਜੀ ਮਨਾਉਣ ਜਾਣਗੇ?
ਬਿਲਕੁਲ ਨਹੀਂ ਜਾਣਗੇ। ਸੋਮ ਪ੍ਰਕਾਸ਼ ਨੇ ਤਾਂ ਕਲੀਅਰ ਕੱਟ ਕਰਤਾ। ਹਾਲਾਂਕਿ ਉਹਨੇ ਸਾਨੂੰ ਫੋਨ ਕਰਕੇ ਨਹੀਂ ਕਹਿਤਾ, ਮਿਲ ਕੇ ਨਹੀਂ ਕਹਿਤਾ ਵੀ ਮੈਂ ਨਹੀਂ ਮਨਾਉਣਾ। ਇਹ ਜੋ ਰੰਗ ਢੰਗ ਦਿਖ ਰਹੇ ਆ ਦੋ ਕੁ ਦਿਨਾਂ ਤੋਂ ਉਹ ਆ, ਕਿਉਂਕਿ ਜਦੋਂ ਵਿਜੇ ਸਾਂਪਲਾ ਰੁੱਸੇ ਸਨ, ਉਹਨਾਂ ਨੇ ਭਾਰਤ ਦੇ ਪੀਐਮ ਨਰਿੰਦਰ ਮੋਦੀ, ਜੇਪੀ ਨੱਡਾ ਜੀ ਜਿਹੜੇ ਪ੍ਰਧਾਨ ਆ ਇਹਨਾਂ ਦੇ, ਤੇ ਨਾਲ ਭਾਜਪਾ ਦੀਆਂ ਲੋਗੋ ਆਪਣੀ ਫੇਸਬੁੱਕ, ਸੋਸ਼ਲ ਮੀਡੀਆ ਜਿੰਨੇ ਪਲੇਟਫਾਰਮ ਸਾਰੇ ਤੋਂ ਉਡਾਤੀਆਂ ਤੇ ਰੋਸ ਜ਼ਾਹਰ ਕੀਤਾ। ਬੜੀ ਚਰਚਾ ਛਿੜੀ ਵੀ ਲੈ ਵੀ ਬਿਕਰਮ ਮਜੀਠੀਆ ਮਿਲ ਚੁੱਕੇ ਆ, ਸਾਂਪਲਾ ਨੂੰ ਮੀਟਿੰਗ ਹੋ ਗਈ ਆ, ਸੁਖਬੀਰ ਬਾਦਲ ਦੀ ਫੋਨ ਤੇ ਗੱਲ ਹੋ ਗਈ ਆ। ਕੱਲ ਸ਼ਾਮ ਨੂੰ ਜਿਹੜੇ ਬੀਤੇ ਦਿਨ ਉਹਦੀ ਗੱਲ ਕਰਦਾ ਵੀ ਸਾਂਪਲਾ ਅਕਾਲੀ ਦਲ ਸ਼ਾਮਲ ਹੋ ਜੂਗੇ, ਬੜੀ ਚਰਚਾ ਚੱਲ ਗਈ, ਚੱਲ ਰਹੀ ਸੀ। ਉਸ ਤੋਂ ਬਾਅਦ ਥੋੜੀ ਜਿਹੀ ਗੱਲ ਚੇਂਜ ਹੋ ਗਈ, ਉੱਥੋਂ ਦੇ ਦੋ ਲੀਡਰ ਸੰਜੀਵ ਤਲਵਾਰ ਤੇ ਉਹਨਾਂ ਦੀ ਪਤਨੀ ਤਾਂ ਸ਼ਾਮਲ ਹੋ ਗਈ, ਪਰ ਉਦੋਂ ਬਾਅਦ ਚ ਕਹਿੰਦੇ ਵੀ ਅਕਾਲੀ ਦਲ 'ਚ ਨਹੀਂ ਗੱਲ ਬਣੀ, ਹਨਾ, ਖਣੀ ਇਹ ਨਹੀਂ ਜਾਣਾ ਚਾਹਿਆ, ਖਣੀ ਉਹਨਾਂ ਨੇ ਨਹੀਂ ਲਿਆ, ਰੱਬ ਜਾਣਦਾ। ਉਦੋਂ ਬਾਅਦ ਚ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਚੰਨੀ ਇਸ 'ਚ ਆ ਗਏ। ਉਦੋਂ ਬਾਅਦ 'ਚ ਸੁੱਖੀ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਸਾਂਪਲਾ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਇੱਥੋਂ ਤੱਕ ਕਹਿ ਵੀ ਹੁਣ ਅਸੀਂ ਚੱਲੇ ਹਾਂ ਦਿੱਲੀ ਨੂੰ ਗੱਡੀ ਜਾ ਕੇ ਆਪਣੇ ਰਾਹੁਲ ਗਾਂਧੀ ਨਾਲ ਗੱਲ ਕਰਾਂਗੇ, ਜੇ ਹਾਂ ਕਰਤੀ ਟਿਕਟ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਇਹ ਲੜਨਗੇ। ਉਹ ਚਰਚਾ ਚੱਲ ਰਹੀਆਂ, ਸਪੋਰਟਰਾਂ ਨੇ ਕਿਹਾ ਲੈ ਵੀ ਹੁਣ ਅਕਾਲੀ ਦਲ ਨਹੀਂ, ਹੁਣ ਪੰਜਾ ਪੰਜਾ ਹੈ। ਪਰ ਉਦੋਂ ਬਾਅਦ 'ਚ ਇਹ ਵੀ ਮੈਨੂੰ ਪਤਾ ਲੱਗਾ, ਸਟੀਕ ਜਾਣਕਾਰੀ ਆ, ਅੱਧੀ ਰਾਤ ਨੂੰ ਸਾਂਪਲਾ ਨੂੰ ਦਿੱਲੀ ਤੋਂ ਫੋਨ ਆ ਗਿਆ। ਟਰੂ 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 ਜਦੋਂ ਵੱਜੀ ਤੇ ਸਾਂਪਲਾ ਨੇ ਦੇਖਿਆ ਵੀ ਨੰਬਰ ਜਾਣਿਆ ਪਛਾਣਿਆ, ਚੱਕ ਲਿਆ। ਉਹਨਾਂ ਨੇ ਸਾਂਪਲਾ ਨੂੰ ਕਹਿਤਾ ਵੀ ਵਿਜੇ ਸਾਂਪਲਾ ਜੀ ਬੜਾ ਕੁਝ ਪਾਰਟੀਆਂ ਦਿੱਤਾ, ਹੁਣ ਤੁਸੀਂ ਚੱਲੋ ਨਾਲ, ਪਾਰਟੀ ਮਾਂ ਹੁੰਦੀ ਆ, ਪਾਰਟੀ ਨੂੰ ਤੁਹਾਡੀ ਲੋੜ ਆ। ਵਿਜੇ ਸਾਂਪਲਾ ਕਹਿੰਦੇ ਜੈਸ ਬੌਸ, ਚਲੋ ਚੱਲਾਂਗੇ ਜੀ। ਉੱਥੋਂ ਉਹਨਾਂ ਨੇ ਫੋਨ ਮਾਰਤਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੂੰ, ਜਾਖੜ ਸਾਹਿਬ ਸਵੇਰੇ ਗੱਡੀ ਚੱਕੋ, ਆਪਣੀ ਟੀਮ ਲੈ ਕੇ ਚਲੋ ਹੁਸ਼ਿਆਰਪੁਰ। ਸੁਨੀਲ ਜਾਖੜ, ਸੁੰਦਰ ਸ਼ਾਮ ਅਰੋੜਾ ਜੀ ਸਾਬਕਾ ਮੰਤਰੀ ਤੇ ਹੁਣ ਭਾਜਪਾ ਜਾ, ਇਹ ਦੋਨਾਂ ਨੇ ਜਾ ਕੇ ਉੱਥੇ ਮਨਾਉਣਾ ਸ਼ੁਰੂ ਕਰਤਾ ਸਾਂਪਲਾ ਨੂੰ। ਇਹ ਹੁੰਦਾ ਹੀ ਅਕਸਰ ਜੇ ਕੋਈ ਰੁੱਸਿਆ ਹੋਵੇ ਤਾਂ ਵੱਡਾ ਲੀਡਰ ਜਾਂਦਾ ਹੁੰਦਾ, ਪਰ ਉੱਥੇ ਦੇਖਣ ਨੂੰ ਇਹ ਮਿਲਿਆ, ਦੇਖੋ ਜੀ ਭਾਜਪਾ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼, ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਚੋਣਾਂ 'ਚ ਇਹ ਖੜੇ ਆ, ਵੋਟਾਂ ਦੀ ਲੋੜ ਇਹ ਆ, ਇਹ ਗਏ ਨਹੀਂ ਮਨਾਉਣ। ਇਹ ਕਹਿੰਦੇ ਕੋਈ ਲੋੜ ਹੀ ਹੈ ਨਹੀਂ, ਗੱਲ ਹੀ ਕੋਈ ਨਹੀਂ, ਦੇਖ ਲਾਂਗੇ ਜਿਹੜੇ ਭਾਅ ਪੈਂਦੀ ਦੇਖਾਂਗੇ। ਤੇ ਇਸ ਤੋਂ ਪਤਾ ਲੱਗਦਾ ਵੀ ਸੋਮ ਪ੍ਰਕਾਸ਼ ਵਿਜੇ ਸਾਂਪਲਾ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਉਹ ਕਹਿੰਦੇ ਆ ਭਾਈ ਰੁੱਸਿਆ ਤੇ ਰੁੱਸੇ ਰਹੋ, ਦੇਖ ਲਾਂਗੇ ਵੀ ਸਾਨੂੰ ਸਾਡੇ ਕੋਲ ਬਹੁਤ ਕੁਛ ਪਿਆ ਹੈਗਾ। ਸੋ ਇਸ ਕਰਕੇ ਹੁਣ ਵਿਜੇ ਸਾਂਪਲਾ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਜਾਖੜ ਆ ਗਏ ਉਦੋਂ ਦੂਏ ਦਿਨ ਹੀ ਵਿਜੇ ਸਾਂਪਲਾ ਨੇ ਆਪਣੀ ਇਨੋਵਾ ਗੱਡੀ ਚੱਕੀ, ਗਨਮੈਨ ਨਾਲ ਲਏ, ਦੋ ਗੱਡੀਆਂ ਅੱਗੇ ਦੋ ਗੱਡੀਆਂ ਪਿੱਛੇ, ਟੂੰ ਟੂੰ ਕਰਦਿਆਂ ਹੂਟਰ ਵੱਜਦੇ ਗੁਰੂ ਹਰਕ੍ਰਿਸ਼ਨ ਨਗਰ ਫਗਵਾੜਾ ਆ ਗਏ, ਕੋਠੀ ਦੇ ਵਿੱਚ ਬਹਿ ਗਏ। ਉਹਨਾਂ ਨੇ ਉੱਥੋਂ ਤੁਰਨ ਲੱਗੇ ਆਪਣੇ ਸਮਰਥਕਾਂ ਨੂੰ ਫੋਨ ਕਰਨਾ ਸ਼ੁਰੂ ਕਰਤਾ। ਕਿਸੇ ਕੋਲ ਵੀਵੋ ਦਾ ਫੋਨ ਸੀ, ਕਿਸੇ ਕੋਲ ਐਪਲ ਦਾ ਸੀ, ਕਿਸੇ ਕੋਲ ਸੈਮਸੰਗ ਦਾ ਸੀ। ਰਿੰਗਾਂ ਵੱਜੀਆਂ, ਕਹਿੰਦੇ ਵੀ ਆ ਜਾਓ ਸ਼ਾਮ ਨੂੰ ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਸਾਂਪਲਾ ਸਾਹਿਬ ਦੀ ਕੋਠੀ ਉਡੀਕ ਰਹੇ ਆ। ਉੱਥੇ ਪਹੁੰਚੇ, ਕੁਝ ਬੀਬੀਆਂ ਪਹੁੰਚੀਆਂ, ਕੁਝ ਆਪਣੇ ਭਰਾ ਸਾਡੇ ਪਹੁੰਚੇ। ਉੱਥੇ ਨਬਜ ਪਛਾਣੀ ਸਾਂਪਲਾ ਨੇ ਵੀ ਦੇਖਾਂ ਭਾਈ ਬੰਦੇ ਦਾ ਨਾਲ ਸੀ ਕਿ ਵੀ ਖੜੇ ਕਿੱਥੇ ਆ। ਸਾਰਿਆਂ ਨੇ ਲਗਭਗ ਕਰੀਬ ਫੋਟੋਆਂ 'ਚ ਜਿੰਨੇ ਕੁ ਦੇਖਦੇ ਪੱਚੀ ਤੀਹ ਜਾਣਿਆਂ ਨੇ ਕਹਿ ਤਾ ਵੀ ਸਾਂਪਲਾ ਸਾਹਿਬ ਜਿੱਥੇ ਜਾਓਗੇ ਉੱਥੇ ਚੱਲਾਂਗੇ, ਟਿਕਟਾਂ ਦੋ ਲੈਣੀ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਹਨਾ। ਹੁਣ ਟਿਕਟਾਂ ਲੈਣ ਦੀ ਗੱਲ ਹੋ ਗਈ ਤੇ ਪਰ ਉੱਥੋਂ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਵੀ ਜਿੰਨੇ ਉੱਥੇ ਗਏ ਸੀ ਉਹਨਾਂ ਵਿੱਚੋਂ ਬਹੁਤ ਸਾਰੇ ਸੋਮ ਪ੍ਰਕਾਸ਼ ਦੇ ਟੱਚ 'ਚ ਆ, ਬਹੁਤ ਸਾਰੇ ਰਾਤ ਨੂੰ ਜਾ ਕੇ ਮਿਲ ਕੇ ਗੋਡੀਆਂ ਥਲਾ ਕੇ ਵਧਾਈਆਂ ਵੀ ਦੇ ਆਏ ਆ। ਸੋ ਉਹਨਾਂ ਨੇ ਸੋਮ ਪ੍ਰਕਾਸ਼ ਨੂੰ ਇਹ ਵੀ ਕਹਿਤਾ ਵੀ ਦੋ ਚਾਰ ਦਿਨ ਕੱਢੋ ਜੀ, ਬਾਅਦ 'ਚ ਆਪਾਂ ਚੱਲਣਾ ਤਾਂ ਹੈਗਾ ਆ, ਢੋਲ ਤੁਸੀਂ ਵਜਾਉਣੇ ਆ, ਤੁਹਾਡੇ ਬੰਦਿਆਂ ਨੇ ਭੰਗੜਾ ਅਸੀਂ ਪਾਉਣਾ ਮੂਹਰੇ। ਮਤਲਬ ਧੜਾ ਖੜਾ ਰਹਿੰਦਾ ਸਾਂਪਲੇ ਦਾ ਕਿ ਨਹੀਂ ਖੜਾ ਰਹਿੰਦਾ, ਇਹ ਆਪਾਂ ਹੁਣ ਦੇਖਾਂਗੇ।
ਜੇਕਰ ਵਿਜੇ ਸਾਂਪਲਾ ਨੂੰ ਨਹੀਂ ਮਨਾਇਆ ਜਾਏਗਾ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਹੁਣ ਮੂਹਰੇ ਜਿਵੇਂ ਇਲੈਕਸ਼ਨ ਦੇ ਕੰਪੇਨਿੰਗ ਸ਼ੁਰੂ ਹੋਣੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਔਖੀ ਨਹੀਂ ਆਏਗੀ?
ਕੋਈ ਔਖੀ ਨਹੀਂ ਹੈਗੀ। ਉਹ ਕਿਉਂ ਨਹੀਂ ਔਖੀ ਹੈਗੀ? ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਇਹ ਦਿਸਦਾ ਆ, ਮਾਹੌਲ ਦਿਸ ਰਿਹਾ ਆ, ਲੋਕ ਜਾ ਰਹੇ ਆ। ਦੇਖੋ ਇੱਕ ਅਨੋਖੀ ਗੱਲ ਤਾਂ ਦੇਖਣ ਨੂੰ ਮਿਲੀ ਆ ਫਗਵਾੜਾ ਦੀ ਸਿਆਸਤ ਦੇ ਵਿੱਚ, ਭਾਜਪਾ ਭਾਜਪਾ ਦੀ ਸਪੋਰਟ ਕਰਦੀ ਦੇਖੀ ਆ, ਪਰ ਇਸ ਵੇਲੇ ਬਹੁਤ ਸਾਰੇ ਕਾਂਗਰਸ ਦੇ ਵਰਕਰ, ਆਮ ਆਦਮੀ ਦੇ ਵਰਕਰ, ਬਹੁਤ ਸਾਰੇ ਬਸਪਾ ਵਰਕਰ, ਬਹੁਤ ਸਾਰੇ ਹੋਰ ਵੱਖ-ਵੱਖ ਪਾਰਟੀਆਂ ਦੇ ਵਰਕਰ ਜਿਹੜੇ ਆ ਉਹ ਅਨੀਤਾ ਸੋਮ ਪ੍ਰਕਾਸ਼ ਨੂੰ ਫੋਨ ਕਰ ਰਹੇ ਆ, ਮਿਲ ਰਹੇ ਆ। ਉਹ ਕਹਿੰਦੇ ਜੀ ਗੱਲ ਕੋਈ ਨਹੀਂ, ਪਾਰਟੀ ਸਾਡੀ ਜਿਹੜੀ ਹੈਗੀ ਹੈਗੀ ਆ, ਵੋਟਾਂ ਤੁਹਾਨੂੰ ਪਾਉਣੀਆਂ। ਉਹ ਕਹਿੰਦੇ ਸਾਡਾ ਭਾਜਪਾ ਨਾਲ ਕੋਈ ਲੈਣਾ ਦੇਣਾ ਨਹੀਂ। ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਦੀ ਸ਼ਰੀਫੀ ਨੇ ਉਹਨਾਂ ਨੂੰ ਜਿਹੜਾ ਕਿ ਇੱਕ ਮੋਟੀਵੇਟ ਕਰ ਰਹੇ ਆ। ਉਹ ਕਹਿੰਦੇ ਇੱਥੋਂ ਤੱਕ ਕਿ ਜਿਹੜੇ ਸੋਮ ਪ੍ਰਕਾਸ਼ ਦੇ ਧੜੇ ਨੇ ਇਹ ਗੱਲ ਕਹਿਤੀ, ਵਿਜੇ ਸਾਂਪਲਾ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜੇ ਸਨ, ਬੜਾ ਜ਼ੋਰ ਲਾਇਆ, ਪੂਰਾ ਧੂਮ ਧੜੱਕਾ ਲਾਤਾ, ਲਾਮ ਲਸ਼ਕਰ ਲਾਇਆ, ਚੌਦਾਂ ਪੰਦਰਾਂ ਸੋਲਾਂ ਹਜ਼ਾਰ ਵੋਟ ਪਈ ਸੀ। ਇਸ ਵਾਰ ਅਨੀਤਾ ਸੋਮ ਪ੍ਰਕਾਸ਼ ਜਿਹੜੇ ਕਿ ਡਬਲ ਵੋਟ ਲੈ ਕੇ ਜਾਣਗੇ, ਇੱਥੋਂ ਤੱਕ ਦੇ ਉਹ ਚੈਲੰਜ ਕਰ ਰਹੇ ਆ। ਹੁਣ ਦੇਖ ਲਾਂਗੇ ਆਪਾਂ ਹੁਣ ਕੀ ਆ, ਬਾਕੀ ਤਾਂ ਚਾਰ ਜੂਨ ਨੂੰ ਡੱਬੇ ਖੁੱਲ੍ਹ ਜਾਣੇ ਹੈਗੇ ਆ ਤੇ ਉੱਥੋਂ ਪਤਾ ਲੱਗ ਜਾਣਾ ਹੈਗਾ ਆ। ਜਿਹੜੀ ਟਿਕਟ ਆ ਉਹ ਵੀ ਇੱਕ ਸ਼ਰੀਫੀ ਕਰਕੇ ਮਿਲ ਗਈ। ਸਾਂਪਲਾ ਧੜੇ ਦੇ ਲੋਕ ਇਹ ਕਹਿੰਦੇ ਸਨ ਵੀ ਸਾਨੂੰ ਟਿਕਟ ਮਿਲ ਗਈ ਆ, ਸੋਮ ਪ੍ਰਕਾਸ਼ ਜਾਂ ਅਨੀਤਾ ਸੋਮ ਨੂੰ ਟਿਕਟ ਨਹੀਂ ਮਿਲਣੀ, ਦੋ ਚਾਰ ਦਿਨ ਦੇ ਵਿੱਚ ਫਗਵਾੜੇ ਵਾਲੀ ਅਰਬਨ ਸਟੇਟ ਦੀ ਕੋਠੀ ਨੂੰ ਜਿੰਦਾ ਲਾ ਕੇ ਮੋਹਾਲੀ ਚਲ ਜਾਣਗੇ। ਪਰ ਹੋਇਆ ਭਾਈ ਉਲਟ।
ਤੱਗੜ ਸਾਹਿਬ, ਜੇ ਇਹ ਤਾਂ ਗੱਲ ਹੋ ਗਈ ਆਪਣੀ ਭਾਜਪਾ ਦੀ, ਤੇ ਆਮ ਆਦਮੀ ਪਾਰਟੀ ਜਿਹੜਾ ਹਲਕਾ ਹੁਸ਼ਿਆਰਪੁਰ ਹੈਗਾ ਉਹਦੇ ਬਾਰੇ ਤੁਸੀਂ ਕਿੱਦਾਂ?
ਦੇਖੋ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਆ, ਭਗਵੰਤ ਮਾਨ ਜੀ ਨੇ ਇਹ ਗੱਲ ਕਹਿਤੀ ਆ, ਸੀਐਮ ਸਾਹਿਬ ਨੇ, ਭਾਈ ਤੇਰਾਂ ਜ਼ੀਰੋ ਤੇਰਾਂ ਸੀਟਾਂ ਜਿੱਤਾਂਗੇ, ਜ਼ੀਰੋ ਕਿਸੇ ਨੂੰ ਨਹੀਂ ਦੇਣ ਦੇਣੀ ਹੋਰ। ਪਰ ਹੁਣ ਦੇਖਣਾ ਤਾਂ ਇਹ ਆ ਵੀ ਲੋਕ ਕੀ ਚਾਹੁੰਦੇ ਆ, ਲੋਕਾਂ ਦਾ ਟੇਸਟ ਕੀ ਹੈਗਾ। ਦੇਖੋ ਜੀ, M L A doctor Rajkumar Chabbewal Congress party ਸਨ, ਉਹਨਾਂ ਨੂੰ ਬਹੁਤ ਚੰਗੀ ਲੱਗੀ ਪਾਰਟੀ ਆਮ ਆਦਮੀ ਪਾਰਟੀ। ਬੜੇ ਪਹਿਲਾਂ ਸੰਗਲ ਸੁੰਗਲ ਪਾ ਕੇ ਗਏ ਸੀ, ਪੰਡਾਂ ਚੱਕ ਕੇ ਗਏ ਸੀ ਵਿਧਾਨ ਸਭਾ 'ਚ ਵੀ, ਇਹ ਤਾਂ ਜੀ ਬੋਝ ਆ ਲੋਕਾਂ ਤੇ, ਇਹਨਾਂ ਨੇ ਤਾਂ ਜੀ ਆਮ ਆਦਮੀ ਪਾਰਟੀ ਨੇ ਵਾਅਦਾ ਨਹੀਂ ਕੀਤਾ। ਬੜੇ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਸਾਹਿਬ ਕੋਲ ਗਏ, ਹੈਲੋ ਸ਼ੈਲੋ ਕੀਤੀ, ਹੱਥ ਹੁੱਥ ਮਿਲਾਇਆ, ਜੱਫੀ ਵੀ ਪਾਈ ਸੀ, ਇਹ ਵੀ ਮੈਂ ਦੇਖਿਆ, ਤੇ ਸਰੋਪਾ ਹੀ ਪਾਤਾ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਬੜਾ ਜਸ਼ਨ ਮਨਾਇਆ ਗਿਆ, ਆਮ ਆਦਮੀ ਪਾਰਟੀ ਨੇ ਲੱਡੂ ਵੰਡੇ, ਢੋਲ ਵਜਾਏ, ਪਰ ਵਿਰੋਧੀਆਂ ਦੇ ਨਿਸ਼ਾਨੇ ਤੇ ਰਹੇ ਡਾਕਟਰ ਰਾਜਕੁਮਾਰ ਚੱਬੇਵਾਲ। ਪ੍ਰਤਾਪ ਸਿੰਘ ਬਾਜਵਾ ਨੇ ਇੱਥੋਂ ਤੱਕ ਕਹਿਤਾ, ਡਾਕਟਰ ਰਾਜਕੁਮਾਰ ਚੱਬੇਵਾਲ ਦੀ ਧੌਣ ਤੇ ਗੋਡਾ ਰੱਖ ਕੇ ਭਗਵੰਤ ਮਾਨ ਨੇ ਸ਼ਾਮਲ ਕੀਤਾ ਆਮ ਆਦਮੀ ਪਾਰਟੀ 'ਚ। ਹੁਣ ਸ਼ਾਮਲ ਹੋਣ ਤੋਂ ਬਾਅਦ ਟਿਕਟ ਦਿੱਤੀ ਆ। ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਸੀ, ਭਾਈ ਸਾਹਿਬ ਕਿੱਦਾਂ ਕਰਨੀ ਆ, ਚੋਣ ਲੜਨੀ ਆ, ਆਮ ਆਦਮੀ ਪਾਰਟੀ ਸ਼ਾਮਲ ਹੋਣਾ ਕਿ ਜਾਂ ਫਿਰ ਭੇਜਾਂ ਦੋ ਬੰਦੇ, ਤੇ ਇਹ ਵਿਰੋਧੀਆਂ ਨੇ ਮੰਨਣਾ। ਹਾਲਾਂਕਿ ਸਾਨੂੰ ਕੁਝ ਨਹੀਂ ਪਤਾ, ਨਾ ਅਸੀਂ ਉੱਥੇ ਬੈਠੇ ਸੀਗੇ। ਔਨ ਰਿਕਾਰਡ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਹੈਗਾ। ਚਲੋ ਇਹ ਗੱਲਾਂ ਵੱਖਰੀਆਂ ਹੋ ਗਈਆਂ। ਹੁਣ ਆਪਾਂ ਪਰਸਨਲੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰ ਲਈਏ। ਉਹ ਇੱਥੇ ਫਗਵਾੜੇ ਆਏ, ਦੋ ਤਿੰਨ ਵਿਜ਼ਿਟਾਂ ਕਰ ਚੁੱਕੇ ਆ, ਮੀਡੀਆ ਨੂੰ ਮੁਖਾਤਿਬ ਹੋਏ। ਡਾਕਟਰ ਰਾਜਕੁਮਾਰ ਚੱਬੇਵਾਲ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਭਾਈ ਫਗਵਾੜਾ ਮੇਰਾ ਪਰਿਵਾਰ ਆ, ਕਿਉਂਕਿ ਪਹਿਲਾਂ ਵੀ ਇਲੈਕਸ਼ਨ ਲੜੀ ਸੀ ਦੋ ਹਜ਼ਾਰ ਉੱਨੀ ਚ, ਡਾਕਟਰ ਆਪਣੇ ਸੋਮ ਪ੍ਰਕਾਸ਼ ਜੀ ਤੋਂ ਹਾਰ ਗਏ ਸੀਗੇ। ਉਹ ਕਹਿੰਦੇ ਫਗਵਾੜਾ ਮੇਰਾ ਪਰਿਵਾਰ ਆ, ਚਾਹੇ ਅਸੀਂ ਪਿੰਡ, ਸ਼ਹਿਰ, ਮੁਹੱਲੇ ਜਿੱਥੇ ਮਰਜ਼ੀ ਚੱਲ ਜਾਈਏ, ਮੇਰੇ ਜਾਣਕਾਰ, ਮੇਰੇ ਰਿਸ਼ਤੇਦਾਰ, ਮੇਰੇ ਸੱਜਣ ਹੈਗੇ ਆ। ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੋਈ, ਡਾਕਟਰ ਰਾਜਕੁਮਾਰ ਚੱਬੇਵਾਲ ਪਹਿਲਾਂ ਕਾਂਗਰਸ ਦੇ ਵਿੱਚ ਸਨ, ਸਰਦਾਰ ਜੋਗਿੰਦਰ ਸਿੰਘ ਮਾਨ ਹਲਕਾ ਇੰਚਾਰਜ ਆ, ਉਹ ਵੀ ਕਾਂਗਰਸੀ ਸਨ, ਉਹ ਵੀ ਝਾੜੂ ਵੀ ਚਲ ਗਏ, ਉਹ ਵੀ ਝਾੜੂ ਚਲ ਗਏ, ਪੂਰੀਆਂ ਟੀਮਾਂ ਲਵ you love you ਇਹਨਾਂ ਦਾ ਹੋ ਗਿਆ। ਤੇ ਹੁਣ ਉਹ ਲੜਾਈ ਲੜਨ ਲਈ ਕਹਿੰਦੇ ਸੌਖੀ ਹੈਗੀ ਆ। ਸ਼ਹਿਰ ਦੀ ਗੱਲ ਕਰ ਲਈਏ, ਪਿੰਡਾਂ 'ਚ ਵੋਟਾਂ ਹੈਗੀਆਂ ਆ, ਪਰ ਆਮ ਆਦਮੀ ਪਾਰਟੀ ਲਈ ਬਹੁਤ ਮੁਸ਼ਕਲ ਬਣੀ ਹੋਈ ਆ ਸਿਟੀ ਨੂੰ ਜਿੱਤਣਾ, ਸ਼ਹਿਰ ਨੂੰ ਜਿੱਤਣਾ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੇ ਚੰਗੇ ਚਿਹਰੇ, ਸ਼ਹਿਰ ਦੇ ਵਿੱਚ ਚੰਗੇ ਚਿਹਰੇ ਆਮ ਆਦਮੀ ਪਾਰਟੀ ਕੋਲ ਦਿਖਾਈ ਨਹੀਂ ਦੇ ਰਹੇ। ਹਾਲਾਂਕਿ ਸਰਦਾਰ ਜੋਗਿੰਦਰ ਸਿੰਘ ਮਾਨ ਹੋਏ, ਹਰਜੀ ਮਾਨ ਹੋਏ, ਦਲਜੀਤ ਰਾਜੂ ਹੋਏ, ਇਹ ਤਿੱਕੜੀ ਜਿਹੜੀ ਆ ਨਾ, ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਬੜਾ ਜ਼ੋਰ ਦੇ ਰਹੇ ਆ। ਜੋਗਿੰਦਰ ਸਿੰਘ ਮਾਨ ਦੀ ਮੁੱਛ ਦਾ ਸਵਾਲ ਬਣਿਆ ਫਗਵਾੜਾ ਜਿੱਤਣਾ।
ਹਾਂਜੀ,
ਤੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਬਾਕੀ ਸਾਰਿਆਂ ਨੂੰ ਇੱਕ ਸਾਈਡ ਤੇ ਰੱਖਤਾ। ਉਹ ਕਹਿੰਦੇ ਵੀ ਸਰਦਾਰ ਸਾਹਿਬ, ਮਾਨ ਸਾਹਿਬ ਗੋਡੀਆਂ ਹੱਥ ਲਾ ਕੇ ਆਸ਼ੀਰਵਾਦ ਲੈ ਲਿਆ, ਮਾਨ ਸਾਹਿਬ ਦੀ ਅਗਵਾਈ 'ਚ ਇਲੈਕਸ਼ਨ ਲੜਨੀ, ਜਿੱਤਾਂਗੇ। ਹੁਣ ਦੇਖਣਾ ਇਹ ਆ ਵੀ ਸਮਾਂ ਕਿੱਦਾਂ ਹੈਗਾ। ਹੁਣ ਇੱਥੇ ਇੱਕ ਟਵਿਸਟ ਇਹ ਆਉਂਦਾ, ਜਿਹੜਾ ਵਿਜੇ ਸਾਂਪਲਾ ਦਾ ਧੜਾ ਰੁੱਸਿਆ ਆ, ਉਹ ਕਿੱਥੇ ਜਾਂਦਾ? ਜੇ ਤਾਂ ਵਿਜੇ ਸਾਂਪਲਾ ਦਾ ਧੜਾ, ਉਹ 'ਚ ਕੌਂਸਲਰ ਵੀ ਹੈਗੇ ਜਿਹੜੇ ਬੜੇ ਤੇਜ਼ ਤਰਾਰ ਆ, ਜਿਹੜੇ ਚੁਟਕੀਆਂ ਦੇ ਗੇਮ ਇੱਦਾਂ ਇੱਦਾਂ ਕਰ ਦਿੰਦੇ ਆ, ਹਨਾ, ਲੀਡਰ ਵੀ ਹੈਗੇ ਆ, ਯੰਗਸਟਰ ਮੁੰਡੇ ਵੀ ਹੈਗੇ ਆ ਤੇ ਬੀਬੀਆਂ ਵੀ ਹੈਗੀਆਂ, ਲੇਡੀ ਸ਼ਹਿਰ ਦੀਆਂ ਨਾ। ਕੀ ਉਹ ਇੱਕੋ ਹੀ ਥਾਂ ਫੈਸਲਾ ਕਰਕੇ ਇਹਨਾਂ ਦੇ ਹੱਕ 'ਚ ਆਉਂਦੇ ਆ? ਜੇ ਹੱਕ 'ਚ ਆਉਂਦੇ ਆ ਤੇ ਆਮ ਆਦਮੀ ਪਾਰਟੀ ਸ਼ਹਿਰ 'ਚ ਉੱਪਰ ਜਾ ਸਕਦੀ ਆ। ਜੇ ਉਹ ਨਹੀਂ ਆਉਂਦੇ ਤੇ ਆਮ ਆਦਮੀ ਪਾਰਟੀ ਲਈ ਚੁਣੌਤੀ ਆ। ਲੜਾਈ ਕਿੱਦਾਂ ਦੀ ਆ ਇਹ ਦੇਖਾਂਗੇ ਬਾਅਦ 'ਚ, ਹਨਾ। ਜੇ ਵਿਜੇ ਸਾਂਪਲੇ ਧੜਾ ਕਹਿੰਦਾ ਵੀ ਨਹੀਂ ਯਾਰ ਆਪਾਂ ਆਮ ਆਦਮੀ ਪਾਰਟੀ ਨਹੀਂ ਬਣਦੀ, ਅਸੀਂ ਕਾਂਗਰਸ ਵੱਲ ਨੂੰ ਜਾਣਾ, ਫਿਰ ਕਾਂਗਰਸ ਨੂੰ ਸੁੱਖ ਦਾ ਸਾਹ ਆ ਸਕਦਾ। ਸੋ ਮਸਲਾ ਇਹ ਆ ਵੀ ਜ਼ੋਰ ਚੱਲ ਰਿਹਾ। ਜੋਗਿੰਦਰ ਸਿੰਘ ਮਾਨ ਗੱਡੀ ਝੱਕਦੇ ਆ, ਇਨੋਵਾ ਗੱਡੀ ਆ ਉਹਨਾਂ ਨੇ ਨਵੀਂ ਲੈ ਲਈ ਆ ਪ੍ਰਚਾਰ ਕਰਨ ਲਈ, ਟਾਇਰ ਨਵੇਂ ਪਵਾ ਲਏ ਆ, ਬੰਦੇ ਨਾਲ ਰੱਖੇ ਆ ਪੁਰਾਣੇ ਬੰਦੇ, ਹਨਾ। ਉਹ ਪਿੰਡੋਂ ਪਿੰਡੀ ਜਾਂਦੇ ਆ, ਉਹ ਦੱਸ ਰਿਹਾ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਬੜੇ ਨੇਕ ਸ਼ਰੀਫ ਇਨਸਾਨ ਆ, ਉਹ ਬੜਾ ਲੋਕਾਂ ਦਾ ਭਲਾ ਕਰ ਰਹੇ ਆ, ਬਿਜਲੀ ਦੇ ਬਿੱਲ ਮਾਫ ਉਹਨਾਂ ਨੇ ਕਰ ਦਿੱਤੇ ਹੈਗੇ ਆ, ਇੱਥੇ ਕੋਈ ਵੀ ਹੁਣ ਠੱਗੀ ਠੋਰੀ ਨਹੀਂ ਹੋ ਰਹੀ, ਕੋਈ ਇੱਥੇ ਰਿਸ਼ਵਤ ਨਹੀਂ ਚੱਲ ਰਹੀ, ਕੋਈ ਕੁਛ ਨਹੀਂ। ਮਤਲਬ ਉਹ ਕਹਿੰਦੇ ਜੇ ਪੰਜਾਬ ਨੂੰ ਸੋਨੇ ਚਿੜੀ ਬਣਾਉਣਾ ਤੇ ਭਗਵੰਤ ਮਾਨ ਨੂੰ ਮਜ਼ਬੂਤ ਕਰਨਾ, ਕਿਉਂਕਿ ਪਹਿਲਾਂ ਬਾਨਵੇਂ ਸੀਟਾਂ ਜਿੱਤੀਆਂ, ਹੁਣ ਤੁਸੀਂ ਤੇਰਾਂ ਜਿਤਾ ਦਿਓ। ਪਹਿਲਾਂ ਪੰਜਾਬ ਵਿਧਾਨ ਸਭਾ 'ਚ ਖੜਕਦੇ ਸੀ ਅਸੀਂ, ਹੁਣ ਲੋਕ ਸਭਾ 'ਚ ਖੜਕਾਂਗੇ। ਜੋਗਿੰਦਰ ਸਿੰਘ ਮਾਨ ਦੀ ਦਿਨ ਰਾਤ ਦੀ ਕੀਤੀ ਮਿਹਨਤ ਕੀ ਰੰਗ ਲਿਆਉਂਦੀ ਆ, ਚਾਰ ਜੂਨ ਨੇੜੇ ਆ, ਪਤਾ ਲੱਗ ਜਾਣਾ।
ਸਾਹਿਬ, ਜੇ ਇਹ ਤਾਂ ਗੱਲ ਹੋ ਗਈ ਆਮ ਆਦਮੀ ਪਾਰਟੀ ਦੀ, ਤੇ ਹੁਣ ਆਪਾਂ ਗੱਲ ਕਰੀਏ ਕਾਂਗਰਸ ਦੀ। ਤੁਸੀਂ ਕਾਂਗਰਸ ਨੂੰ ਹਲਕਾ ਹੁਸ਼ਿਆਰਪੁਰ ਤੋਂ ਕਿਵੇਂ ਦੇਖਦੇ ਹੋ?
ਹਲਕਾ ਹੁਸ਼ਿਆਰਪੁਰ 'ਚ ਕਾਂਗਰਸ ਚੰਗੀ ਆ। ਕਾਂਗਰਸ ਦੇ ਵਿੱਚ ਹੁਣੇ-ਹੁਣੇ ਹਲਕਾ ਹੁਸ਼ਿਆਰਪੁਰ ਤੋਂ ਜਾਮਨੀ ਗੋਮਰ ਨੂੰ ਟਿਕਟ ਮਿਲ ਚੁੱਕੀ ਹੈਗੀ ਆ। ਹਾਲਾਂਕਿ ਸੂਤਰਾਂ ਤੋਂ ਇਹ ਪਤਾ ਚੱਲਿਆ ਵੀ ਪਾਰਟੀ ਜਿਹੜੇ ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ, ਉਹਨਾਂ ਨੂੰ ਟਿਕਟ ਦੇਣਾ ਚਾਹੁੰਦੀ ਸੀ, ਉਹਨਾਂ ਨੂੰ ਚੋਣ ਲੜਾਉਣਾ ਚਾਹੁੰਦੇ ਸਨ, ਪਰ ਐਮਐਲਏ ਧਾਲੀਵਾਲ ਇਹ ਸੋਚਦੇ ਸਨ ਵੀ ਕੀ ਲੈਣਾ ਯਾਰ ਬੱਲੇ ਬੱਲੇ ਤੋਂ, ਐਮਐਲਏ ਬਣ ਗਏ ਆ, ਰੀਵਨ ਰੂਵਨ ਪਿੰਡਾਂ 'ਚ ਕੱਟੀ ਜਾਂਦੇ ਆ, ਏਸੀ ਜਾਲੀ ਦਾ, ਸਵੇਰੇ ਸ਼ਾਮ ਕਿਤੇ ਥੱਕ ਜੀ ਤਾਂ ਸੌਂ ਵੀ ਜਾਈਦਾ, ਖਰਚਾ ਵੀ ਬਹੁਤ ਜ਼ਿਆਦਾ ਹੋਣਾ, ਐਮਐਲਏ ਹੁਣ ਹੈਗੇ ਆ, ਪਤਾ ਨਹੀਂ ਜਿੱਤਣਾ ਕਿ ਨਹੀਂ ਹੋਣਾ, ਸਰਕਾਰ ਵੀ ਹੈ ਨਹੀਂ, ਵੀ ਪੰਗੇ 'ਚ ਪੈਣਾ ਨਹੀਂ ਚਾਹੁੰਦੇ। ਪਿਛਲੇ ਦੋ ਦਿਨ ਪਹਿਲਾਂ ਵੀ ਇਹ ਸਾਡੇ ਸੂਤਰਾਂ ਤੋਂ ਪਤਾ ਲੱਗਾ ਵੀ ਬਲਵਿੰਦਰ ਸਿੰਘ ਧਾਲੀਵਾਲ ਨੂੰ ਚੰਡੀਗੜ੍ਹ ਬੁਲਾਇਆ, ਕੰਪੈਲ ਕੀਤਾ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਤੇ ਹਾਰ ਕੇ ਕਾਂਗਰਸ ਨੇ ਜਾਮਨੀ ਗੋਮਰ ਨੂੰ ਟਿਕਟ ਦੇ ਦਿੱਤੀ ਹੈਗੀ ਆ। ਜੇ ਤਾਂ ਬਲਵਿੰਦਰ ਸਿੰਘ ਧਾਲੀਵਾਲ ਨੂੰ ਟਿਕਟ ਮਿਲ ਜਾਂਦੀ ਕਾਂਗਰਸ ਤੋਂ ਤੇ ਬੀਜੇਪੀ ਲਈ ਵੀ ਥੋੜ੍ਹਾ ਜਿਹਾ ਔਖਾ ਹੋ ਜਾਣਾ ਸੀ। ਆਮ ਆਦਮੀ ਪਾਰਟੀ ਫਗਵਾੜਾ, ਮਤਲਬ ਫਗਵਾੜਾ ਦੀ ਗੱਲ ਕਰ ਰਿਹਾ, ਖਾਸ ਤੌਰ ਤੇ ਜੋਗਿੰਦਰ ਸਿੰਘ ਮਾਨ ਦੀ ਜਾਂ ਹੋਰਾਂ ਦੀ, ਇਹਨਾਂ ਲਈ ਵੀ ਔਖਾ ਹੋ ਜਾਣਾ ਸੀ, ਫਿਰ ਲੜਾਈ ਹੋਣੀ ਸੀ ਤੇਰੀ। ਹੁਣ ਬਲਵਿੰਦਰ ਸਿੰਘ ਧਾਲੀਵਾਲ ਤਾਂ ਮੈਦਾਨ ਦੇ ਵਿੱਚ ਨਹੀਂ ਰਹੇ। ਹੁਣ ਜਿਹੜਾ ਕਿ ਅਨੀਤਾ ਸੋਮ ਪ੍ਰਕਾਸ਼ ਦੀ ਫਗਵਾੜਾ ਦੇ ਵਿੱਚ ਪਕੜ ਜ਼ਬਰਦਸਤ ਦੇਖਣ ਨੂੰ ਮਿਲੂਗੀ, ਕਿਉਂਕਿ ਜਿਹੜੇ ਕਿ ਬਲਵਿੰਦਰ ਧਾਲੀਵਾਲ ਆ, ਉਹਨਾਂ ਦੇ ਬਹੁਤ ਸਾਰੇ ਲੋਕ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੂੰ ਮਿਲ ਰਹੇ ਹੈਗੇ ਆ ਅੰਦਰ ਸ਼ਾਮ ਸਵੇਰੇ, ਹਨਾ, ਵੀ ਮੈਡਮ ਅਸੀਂ ਤੁਹਾਡੇ ਨਾਲ ਹੈਗੇ ਆ, ਕਿਉਂਕਿ ਉਹ ਕਹਿੰਦੇ ਵੀ ਸਾਡਾ ਭਾਜਪਾ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਤੁਹਾਡੀ ਨੇਕ ਸ਼ਖਸੀਅਤ ਕਰਕੇ ਤੁਹਾਡੇ ਨਾਲ ਹੈਗੇ ਆ। ਹੁਣ ਜਾਮਨੀ ਗੋਮਰ ਨਵਾਂ ਚਿਹਰਾ ਆ ਕਾਂਗਰਸ ਦੇ ਵਿੱਚ, ਪਹਿਲਾਂ ਤਾਂ ਆਪ ਤੋਂ ਇਲੈਕਸ਼ਨ ਲੜੀ ਸੀ, ਹੁਣ ਨੌ ਹਲਕੇ ਆ, ਉਹਨਾਂ ਦੇ ਵਿੱਚ ਕਾਂਗਰਸ ਕਿੰਨਾ ਕੁ ਜ਼ੋਰ ਲਾ ਲੈਂਦੀ ਆ, ਕਿਵੇਂ ਉਹ ਲੜਾਈ ਦਿੰਦੀ ਆ, ਇਹਦਾ ਆਉਣ ਵਾਲਾ ਸਮਾਂ ਦੇਖਾਂਗੇ। ਤੇ ਬਲਵਿੰਦਰ ਸਿੰਘ ਧਾਲੀਵਾਲ ਲਈ ਵੀ ਹੁਣ ਔਖੀ ਘੜੀ ਹੈਗੀ ਆ। ਉਹ ਆਪਣੀ ਦਹਿਸ਼ਤ ਦਿਖਾਉਣ ਦੇ ਲਈ, ਉਹ ਆਪਣੀ ਹੋਂਦ ਦਿਖਾਉਣ ਦੇ ਲਈ, ਉਹਨਾਂ ਦੇ ਲਈ ਹਲਕਾ ਫਗਵਾੜਾ ਜਿੱਤਣਾ ਬਹੁਤ ਜ਼ਰੂਰੀ ਆ, ਚਾਹੇ ਪਿੰਡ ਹੋਣ ਚਾਹੇ ਸ਼ਹਿਰ ਹੋਣ। ਪਰ ਬੀਤੇ ਦਿਨਾਂ ਤੋਂ ਬਲਵਿੰਦਰ ਸਿੰਘ ਧਾਲੀਵਾਲ ਪਿੰਡਾਂ 'ਚ ਜਾ ਰਿਹਾ, ਸ਼ਹਿਰਾਂ 'ਚ ਜਾ ਰਿਹਾ, ਸ਼ਾਮਲ ਵੀ ਕਰ ਰਿਹਾ ਵੱਖ-ਵੱਖ ਪਾਰਟੀਆਂ ਤੋਂ। ਪਰ ਹੁਣ ਦੇਖਦੇ ਆ ਜੀ, ਬੜੀ ਟੱਕਰ ਤਾਂ ਫਸਮੀ ਆ। ਜੇ ਖੁਦ ਬਲਵਿੰਦਰ ਸਿੰਘ ਧਾਲੀਵਾਲ ਹੁੰਦੇ ਤਾਂ ਹੋਰ ਮਾਹੌਲ ਹੋਣਾ ਸੀ, ਹੁਣ ਹੋਰ ਮਾਹੌਲ ਹੈਗਾ ਆ।
ਤੇ ਤੱਗੜ ਸਾਹਿਬ, ਆਪਾਂ ਹੁਣ ਸਾਰੀਆਂ ਗੱਲਾਂ ਕਰ ਲਈਆਂ, ਆਪਣਾ ਭਾਜਪਾ ਦੀ ਗੱਲ ਕਰ ਲਈ ਹੈਗੀ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈ, ਕਾਂਗਰਸ ਦੀ ਗੱਲ ਕਰ ਲਈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਉਹ ਪਾਰਟੀ ਰਹਿ ਗਈ ਹੈ, ਉਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਬਹੁਤ ਸੀਨੀਅਰ ਲੀਡਰ ਹੈਗੇ ਆ ਸੋਹਣ ਸਿੰਘ ਠੰਡਲ, ਬਹੁਤ ਵਾਰ ਮੰਤਰੀ ਰਹੇ ਆ, ਮੇਰੇ ਖਿਆਲ ਨਾਲ ਜੇਲ੍ਹ ਮੰਤਰੀ ਵੀ ਰਹੇ ਆ, ਐਮ ਐਲ ਏ ਰਹੇ ਆ। ਉਹਨਾਂ ਤੇ ਫਿਰ ਵਿਸ਼ਵਾਸ ਕਰਤਾ ਸੁਖਬੀਰ ਸਿੰਘ ਬਾਦਲ ਨੇ, ਲਿਆ ਕੇ ਹਲਕਾ ਹੁਸ਼ਿਆਰਪੁਰ ਤੋਂ ਲੜਾਤਾ। ਨਾਮ ਵੀ ਹੈਗਾ, ਬ੍ਰਾਂਡ ਹੈਗਾ ਉਹਨਾਂ ਦਾ, ਜਾਣੀ ਇਹ ਨਹੀਂ ਵੀ ਕੋਈ ਨਵਾਂ ਚਿਹਰਾ। ਤੇ ਹੁਣ ਸੋਹਣ ਸਿੰਘ ਠੰਡਲ ਤੇ ਅਕਾਲੀ ਦਲ ਪਿੰਡਾਂ ਦਾ ਧੂੜਾਂ ਉਡਾ ਦੂ। ਬੀਬੀ ਜਗੀਰ ਕੌਰ ਵੀ ਬੈਠੇ ਆ, ਹੋਰ ਵੱਡੇ ਲੀਡਰ ਬੈਠੇ ਆ, ਭਾਵੇਂ ਕਿ ਸ਼ਹਿਰਾਂ ਦੇ ਵਿੱਚ ਨਹੀਂ ਇਹਨਾਂ ਦੀ ਪੈਰ ਲੱਗਣੇ, ਪਰ ਪਿੰਡਾਂ 'ਚ ਧੂੜ ਹੀ ਉਡਾਉਣੀ ਪੂਰੀ। ਪਰ ਜੇ ਆਪਾਂ ਸ਼ਹਿਰ ਦੀ ਗੱਲ ਕਰ ਲਈਏ ਤੇ ਸ਼ਹਿਰ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਣਾ ਆ। ਰਣਜੀਤ ਸਿੰਘ ਖੁਰਾਣਾ ਵੱਡੇ ਬਿਜ਼ਨਸਮੈਨ ਆ, ਪਰ ਜਦੋਂ ਕਹਿੰਦੇ ਗੱਲ ਪੱਗ ਤੇ ਆ ਗਈ, ਇੱਜ਼ਤ ਤੇ ਆ ਗਈ, ਜਦੋਂ ਸੁਖਬੀਰ ਸਿੰਘ ਬਾਦਲ ਦੀ ਅਣਖ ਦਾ ਸਵਾਲ ਆ ਗਿਆ, ਮਜੀਠੀਆ ਸਾਹਿਬ ਦੇ ਉਹ ਮੇਨ ਬੰਦੇ, ਰਾਈਟ ਹੈਂਡ ਆ, ਪਿੱਛੇ ਨਹੀਂ ਕਹਿੰਦੇ ਰਹਿਣਾ। ਤੇ ਰਣਜੀਤ ਖੁਰਾਣਾ ਰੋਜ਼ ਗੱਡੀ ਚੱਕਦੇ ਆ, ਕਦੇ ਕਿਸੇ ਨੂੰ ਮਨਾਉਂਦੇ ਆ, ਕਦੇ ਕਿਸੇ ਨੂੰ ਮਨਾਉਂਦੇ ਆ, ਪਿੰਡਾਂ 'ਚ ਵੀ ਜਾਂਦੇ ਆ, ਸ਼ਹਿਰਾਂ 'ਚ ਵੀ ਜਾਂਦੇ ਆ। ਅੱਗੇ ਤਾਂ ਸੀ ਸਰਵਣ ਸਿੰਘ ਕੁਲਾਰ, ਸਰਵਣ ਸਿੰਘ ਕੁਲਾਰ ਇੱਕ ਰੀੜ੍ਹ ਦੀ ਹੱਡੀ ਸੀਗੀ ਪਾਰਟੀ ਦੀ, ਇੱਦਾਂ ਦੇ ਸੀਗੇ ਜਿਨ੍ਹਾਂ ਦਾ ਵਿਰੋਧ ਹੀ ਹੈ ਨਹੀਂ ਸੀ। ਸੋ ਇਸ ਵੇਲੇ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹ ਰਣਜੀਤ ਸਿੰਘ ਖੁਰਾਣਾ ਦੇ ਮੋਢਿਆਂ ਤੇ ਪੈ ਗਈ ਆ। ਹੁਣ ਖੁਰਾਣਾ ਸਾਹਿਬ ਦੇਖਣ, ਉਹਨਾਂ ਦੀ ਟੀਮ ਦੇਖੇ ਕਿੱਦਾਂ ਕਰਨੀ ਆ, ਤੇ ਸ਼ਹਿਰ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ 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 ਵਧੀ ਜਾਊਗਾ, ਉੱਦਾਂ ਉੱਦਾਂ ਆਪਣਾ ਦੇਖਣ ਨੂੰ ਮਿਲੂਗਾ। ਪਰ ਹਜੇ ਟਫ ਮੁਕਾਬਲਾ ਆ। ਸ਼੍ਰੋਮਣੀ ਅਕਾਲੀ ਦਲ ਏਡੇ ਮਜ਼ਬੂਤ ਹੈ ਨਹੀਂ ਵੀ ਜਿਹੜੇ ਕਹਿਣ ਵੀ ਐਨ ਕੁੰਡੀਆਂ ਦੇ ਸਿੰਗ ਫਸੇ ਆ। ਤੇ ਦੇਖਦੇ ਆ ਜੀ ਸ਼੍ਰੋਮਣੀ ਅਕਾਲੀ ਦਲ ਵੀ ਕੀ ਕਰਦਾ, ਕਿੰਨੀ ਕੁ ਮਿਹਨਤ ਕਰਦਾ। ਹਾਲਾਂਕਿ ਰਣਜੀਤ ਖੁਰਾਣਾ ਦੇ ਨਾਲ ਹਰਵਿੰਦਰ ਸਿੰਘ ਲਵਲੀ ਵਾਲੀਆ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਅਰਬਨ ਸਟੇਟ ਤੋਂ ਆ, ਬੜੇ ਤੇਜ਼ ਬੁਲਾਰੇ ਆ, ਜਦੋਂ ਸਟੇਜਾਂ 'ਤੇ ਬੋਲਦੇ ਆ ਨਾ ਜੋਸ਼ ਭਰਦੇ ਆ ਲੋਕਾਂ 'ਚ। ਹੁਣ ਉਹ ਵੀ ਦੇਖਦੇ ਆ ਮਿਹਨਤ ਕਿੱਦਾਂ ਕਰਦੇ ਆ। ਲਿਆ ਦੇ ਕੇ ਗੱਲ ਕਹਿਣ ਨੂੰ ਇਹ ਆ ਵੀ ਆਉਣ ਵਾਲੇ ਕੁਝ ਦਿਨਾਂ 'ਚ ਕਲੀਅਰ ਹੋਊਗਾ ਰੈਲੀਆਂ ਕਿੱਦਾਂ, ਮੀਟਿੰਗਾਂ ਕਿੱਦਾਂ, ਦੌਰ ਕਿੱਦਾਂ ਚੱਲ ਰਿਹਾ, ਕਿੰਨਾ ਕੁ ਇਕੱਠ ਆ, ਉੱਥੋਂ ਅਕਾਲੀ ਦਲ ਦਾ ਪਤਾ ਲੱਗ ਜਾਊਗਾ।
ਸੋ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ Saanjh Tv ਦੇ ਨਾਲ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਮੈਂ ਓਮ ਸੰਧੀ, ਫਗਵਾੜਾ।